Thank sure. you. ਦੇ ਸ੍ਰੀ ਪਗਉਤੀ ਦੀ ਸਹਾਇ ਵਾਰਸ ਦੀ ਪਗਉਤੀ ਦੀ ਕਿਰਤ ਸਾਹੀ ਦਸਵੀਂ ਹਰਿ ਤੁਮ ਪਗਉਤੀ ਸਮਰਪਤ ਗੁਰੂ ਨਾਨਕ ਲਈ ਧਿਆਏ ਫਿਰ ਅੰਦਰ ਗੁਰ ਤੇ ਅਮਰਦਾਸ RAMDAS ਹੋਈ ਸਹਾਇ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਗੁਰੂ ਜਣ ਧਾਰੀ ਹੈ ਜਿਸ ਰਿਤੇ ਸਭ ਲੋਕ ਜਾਵੇ ਦੇ ਖੁਬਹੰਦਰ ਸੁਮਰੀਆ ਬਾਦ ਨਾਉ ਨੇਪੇ ਆਵੇ ਧਾਏ ਸਭ ਤਾਈ ਹੋਏ ਸੁਵਾਈ ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸੁਵਾਈ ਦਸਾਂ ਬਾਦਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਤ ਬਰਸ਼ਣ ਗਦਾਰ ਦਾ ਧਿਆਨ ਕਰਕੇ ਬੋਲੋ ਜੀ ਆਹ ਸੰਜਾਂ ਪਿਆਰਿਆਂ ਚੋਹਾਂ ਸਹਿਬ ਜਾਦਿਆਂ ਚੌਲੀਆਂ ਮੁਕਤੇਆਂ ਹੱਤੀਆਂ ਜਤੀਆਂ ਕੱਦੀਆਂ ਜਿਨ੍ਹਾਂ ਨਾਮ ਜਤਿਆ ਵੰਡ ਸਕਿਆ ਦੀਵਤ ਲਾਈ ਦੀਵ ਵਾਹੀ ਦੇਖ ਕੇ ਅਣਡਿਤ ਕੀਤਾ ਦਿਲਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਤਿਹਾਰ ਕਰਕੇ ਖਾਲਸਾ ਜੀ ਨਾ ਸਿੰਘਣੀਆਂ ਨੇ ਧਰਮ ਹੋਤ ਬਖਸ਼ ਦਿੱਤੇ ਬੰਦ ਬੰਦ ਟਕਾਏ ਕੋਪਰਿਆਂ ਤੋਂ ਵਹੀਆਂ ਚਰਪੜੀਆਂ ਤੇ ਜੜੇ ਆਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਕਰਮ ਨਹੀਂ ਹਾਰਿਆ ਸਿੱਖੀ ਕੇ ਸਾਸ ਸੁਆਸ ਨਾਲ ਨਿਭਾਈ ਤਨਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੰਦਾ ਜੀ ਸੰਜਾ ਸਤਨਾ ਸਰਬਤ ਗੁਰਦਵਾਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਮਾਹੇ ਗੁਰੂ ਦਿੱਤ ਆਵੇ ਦਿੱਤ ਆਗਣ ਦਾ ਸਦਕਾ ਸਰਬ ਸੋਖੋ ਜਹਾ ਜਹਾ ਖਾਲਸਾ ਜੀ ਸਾਹਿਬ ਤਹਾ ਤਹਰਸੀਆ ਰੇ ਰਾਏ ਕੈ ਦੇਗ ਤੇਗ ਫਤਿਹ ਮਿਰਦ ਕੀ ਬਾਜ ਪੰਤ ਕੀ ਜੀਤ ਸ੍ਰੀ ਸਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਕੰਦੇ ਬੋਲੋ ਜੀ ਆਹੇ ਸਿੱਖਾ ਨੂੰ ਸਿੱਖੀ ਦਾਣ ਕੇਸ ਦਾਣ ਰਹਿਤ ਦਾਣ ਵਿਦੇਗ ਦਾਣ ਵਸਾ ਦਾਣ ਪਰੋਦਾ ਦਾਣ ਦਾਨੋ ਸਰਦਾਨ ਨਾਮਦਾਨ ਸ੍ਰੀ ਅਮਰਕ ਸਰਬਜੀ ਦੇ ਦਰਸ਼ਨ ਇਜਨਾਨ ਚੌਕੀਆਂ ਧੰਦੇ ਬੁੰਗੇ ਜੁਪੋ ਜੋਗ ਆਤਮ ਧਰਮ ਦਾ ਜੈਕਾਰ ਗੁਰੂ ਜੀ ਸੁਭਾਵੇ ਉਹ ਸੁਖਾਉ ਦਾ ਮਨ ਨੀਵਾ ਮਤ ਉਤੀ ਮਤ ਦਾ ਰਖੋ ਆਪਵਾਹੀ ਗੁਰੂ ਹੇ ਅਕਾਲਪੁਰ ਆਪਣੇ ਪੰਤ ਦੇ ਸਭਾ ਕੋਹਾਏ ਦਾ ਮਾਰ ਦਿਓ ਸ੍ਰੀ ਨਨਤਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਕੋ ਪੰਤ ਨੂੰ ਵਸੂੜ ਆ ਗਿਆ ਜਿਨ੍ਹਾਂ ਦੇ ਖੁੱਲੇ ਦਰਚੋਂ ਬਿਦਾਰ ਸੇਵਾ ਸੰਭਾਲ ਦਾ ਧਾਨ ਖਾਲਸਾ ਦੀਨੂ ਬਖਸ਼ੇ ਥੇ ਨਮਣਿਆ ਦੇ ਮਾਨ ਨੇ ਪਾਣਿਆਂ ਦੇ ਧਾਨ ਨੇ ਹੋਤਿਆਂ ਦੀ ਓਤ ਸਤੇ ਪਿਤਾ ਵਾਹੀ ਗੁਰੂ ਧੰਨ ਧੰਨ ਜੁ ਕੋ ਜਗ ਅਦਾਨ ਸਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਦੀ ਬੇਹਜ਼ੂਰ ਅਰਦਾਸ ਬੇਨਤੀ ਹੈ ਆਪ ਦੀ ਬੇਹਾਣੇ ਅੰਦਰ ਚਾਰ ਤਹਿਰ ਰੈਣ ਬਤੀ ਧੋਈ ਆਇਆ ਦਰ ਪਹਿਰ ਦਿਨ ਆਪਣੇ ਬਾਣੇ ਅੰਦਰ ਬਤੀਤ ਕਰਉਣਾ ਧੰਨ ਧੰਨ ਅਮਰ ਸਹੀਦ ਬਾਬਾ ਦੀਪ ਸਿੰਘ ਜੀ ਤੇ ਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਬੰਦ ਸਾਰੇ ਦੇਖੇ ਪਾਵਨ ਦਰਬਾਰਾਂ ਦੇ ਅੰਦਰ ਆਪ ਜੀ ਦੇ ਸੁੰਦਰ ਸੁਗਾਸਨ ਤਿਆਰ ਹਨ ਕਿਰਪਾ ਕਰੋ ਸੰਗਤ ਸਨਤੀ ਪ੍ਰਕਾਸ਼ ਮੰਨੂ ਕਰ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਪਾਵਨ ਕੁਵਿੱਤਰ ਉਪਦੇਸ਼ ਬਖਸ਼ ਕੇ ਨਿਹਾਲ ਪਰੋ ਦਾਰੇ ਆਈ ਸੰਗਤियां ਹਾਜ਼ਰੀਆਂ ਗਰ ਪ੍ਰਵਾਨ ਕਰਨੀਆਂ ਕਰੋ ਕਰੋ ਸਿੱਖੇ ਸਿਦਕ ਪਰੁ ਸਾਨਾਵਦਾਨ ਬਖਸ਼ਣਾ ਸੋ ਪਾਪਾ ਬਨਨਾ ਕੂੜਨਾ ਕਰਨੀਆਂ ਯਾਤਰਾ ਸਫਲ ਕਰਨੀ ਪਰਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਨੀ ਜੀ ਕਰੋ ਕਿਰਪਾ ਪਾਵਣ ਭੁਗਤਰ ਸਵਰੂਪ ਸੁਖ ਆਪਨ ਅਸਥਾਨ ਤੇ ਪ੍ਰਕਾਸ਼ ਅਸਥਾਨ ਤੇ ਲਜਾਨ ਦੀ ਆਗਿਆ ਬਖਸ਼ਿਸ਼ ਕਰੋ ਰਸਤੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ

ਕਾਤੇ <coughs> ਇਹ